ਕਿ ਬਾਈਕ ਆ ਰਹੀ ਸੀ ਤੇ ਉਧਰੋਂ ਹੀ ਆਇਆ ਕੋਈ ਟਿਪਰ ਆਇਆ ਟਿਪਰ ਥੋੜਿਆ ਆਂਦਾ ਗਿਆ ਜੀ ਤੇ ਬਾਈਕ ਦੀ ਨਾਲ ਵੀ ਸਾਈਡ ਤੇ ਸਾਈਡ ਲੱਗੀ ਬਾਹ ਤੇ ਬਾਅਦ ਵੱਜਿਆ ਆ ਕੇ ਬਾਹ ਵੱਜੀ ਤੇ ਨਾਲ ਹੀ ਬਾਈਕ ਚਕੋ ਕੇ ਥੱਲੇ ਪੈ ਗਈ ਤੇ ਬੰਦਾ ਜਿਹੜਾ ਉਰਲੀ ਛੱਡੇ ਗਿਆ ਜਿਹਨਾਂ ਹੀ ਪਰਲੀ ਛੱਡੇਗੀ ਉਹ ਪ੍ਰੋਟੈਕਟ ਆਪ ਕੇ ਤੇ ਬੁਲਾਣਾ ਮੌਤ ਹੋ ਗਈ ਮੇਰਾ ਨਾਮ ਸ਼ਮੀ ਵਿਸ਼ੇਸ਼ ਇੱਥੇ ਮੈਂ ਬਲੌਗ ਦਾ ਪ੍ਰੈਜ਼ੀਡੈਂਟ ਆ ਭਾਜਪਾ ਦਾ ਇਹ ਬਹੁਤ ਹੀ ਮੰਦ ਭੱਗੀ ਘਟਨਾ ਹੈ ਆਏ ਦਿਨੀ ਸਾਡੇ ਇਲਾਕੇ ਵਿੱਚ ਬਹੁਤ ਹਾਸੇ ਹੋ ਰਿਹਾ ਐਕਸੀਡੈਂਟਲੀ ਹਾਸੇ ਚੋਰੀਆਂ ਦੇ ਘਟਨਾਵਾਂ ਇਹਦੇ ਵਿੱਚ ਪ੍ਰਸ਼ਾਸਨ ਨੂੰ ਜਾਗਰੂਕ ਹੋ ਕੇ ਸਾਰੇ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਇਹ ਜੋ ওভার ਸਪੀਡ ਨਾਲ ਨਸ਼ੇ ਦੇ ਵਿੱਚ ਇਹ ਜੋ ਟਿਪਪਰ ਚਾਲਕ ਪੇਪਰ ਚਲਾਉਂਦੇ ਆ ਉਹਦੇ ਨਾਲ ਇੱਕ ਆਮ ਨਾਗਰਿਕ ਜਿਹੜਾ ਉਹ ਘਰੋਂ ਆ ਕੇ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰ ਰਿਹਾ ਇਹਦੇ ਵਿੱਚ ਮੈਂ ਇਹੀ ਮੰਨ ਕਰਦਾ ਹਾਂ ਕਿ ਜੋ ਇਹ ਮੰਦ ਭਾਗੀ ਘਟਨਾ ਹੋਈ ਆ ਇੱਕ ਤਾਂ ਬਹੁਤ ਦੁਖਦ ਘਟਨਾ ਹੈ ਤੇ ਇਹਦੇ ਤੇ ਇਹਦੇ ਖਿਲਾਫ ਨਹੀਂ ਜੇ ਕੋਈ ਐਕਸ਼ਨ ਪ੍ਰਸ਼ਾਸਨ ਵੱਲੋਂ ਲਿਆ ਜਾਏਗਾ ਤਾਂ ਅਸੀਂ ਇੱਕ ਧੋਰ ਬਰੋਧ ਸਰਕਾਰ ਦੇ ਵੀ ਤੇ ਪ੍ਰਸ਼ਾਸਨ ਦੇ ਵੀ ਇੱਥੇ ਚੱਕਾ ਜਾਮ ਕਰਾਂਗੇ ਜਿਹੜੀ ਕਹਿੰਦੇ ਆ ਕਿ ਅੱਜ ਸਾਰੇ ਪੁਲੀ ਲੈ ਲਈਏ ਕਿ ਤੁਹਾਡਿਆਂ ਨੇ ਪਤਾ ਲੱਗਾ ਹੈ ਕਿ ਇਹ ਤੁਹਾਡਿਆਂ ਦੇ ਆ ਰੌਦਾ ਸੋਮੀ ਸਤਸੰਗ ਘਰ ਤੋਂ ਸਤਸੰਗ ਤੋਂ ਦੋਨੇ ਜੀ ਆ ਰਹੇ ਸੀਗੇ ਜਿਹਦੇ ਕਰਕੇ ਜੋ ਮੈਨੂੰ ਇੱਥੇ ਪਤਾ ਲੱਗਾ ਹੈ ਲੋਕਾਂ ਤੋਂ ਕਿ ਆ ਕੇ ਉਹਨਾਂ ਨਾਲ ਕਿ ਪਿੱਛੇ ਓਵਰਸ ਵੀ ਟਿੱਪਰ ਆਇਆ ਤੇ ਉਹਨਾਂ ਨਾਲ ਟੱਕਰ ਲਾ ਕੇ ਉਹ ਲੇਡੀਜ਼ ਦੀ ਤਾਂ ਮੌਕੇ ਤੇ ਡੈਥ ਹੋ ਗਈ ਆ ਤੇ ਜਿਹੜੇ ਉਹਨਾਂ ਦੇ ਹਸਬੰਡ ਆ ਜਾਂ ਪਤਾ ਨਹੀਂ ਕੌਣ ਆ ਉਹਨਾਂ ਦੇ ਰਿਲੇਟਿਵ ਸੀਗੇ ਤੇ ਪ੍ਰਸ਼ਾਸਨ ਨੇ ਹਸਪੀਟਲ ਰੈਫਰ ਕੀਤੇ ਆ ਉਹਨੇ ਵਾਰੇ ਜਾਣਕਾਰੀ ਪ੍ਰਸ਼ਾਸਨ ਦੇ ਸਕਦਾ ਜੀ ਮੈਂ ਐਸੇ ਗੁਰਵਿੰਦਰਜੀਤ ਸਿੰਘ ਠਾਣਾ ਹਜੀਪੁਰ ਅੱਜ ਇੱਕ ਟੈਲੀਫੋਨ ਥਾਣੇ ਮਸੂਲ ਹੋਇਆ ਵੀ ਬਸਟਡ ਹਜੀਪੁਰ ਤੇ ਇੱਕ ਐਕਸੀਡੈਂਟ ਹੋਇਆ ਜਿਸ ਤੇ ਅਸੀਂ ਮੌਕੇ ਤੇ ਪਹੁੰਚੇ ਮੌਕੇ ਤੇ ਜਾ ਕੇ ਦੇਖਿਆ ਇੱਕ ਲੇਡੀ ਜੀ ਮੌਕੇ ਤੇ ਦਰਦ ਹੋ ਗਈ ਮੋਟਰਸਾਈਕਲ ਤੇ ਵੱਡੇ ਟਿੱਪਰ ਦਾ ਸਬਜੈਕਟ ਐਕਸੀਡੈਂਟ ਹੋਇਆ ਇਹ ਦੋਹੇ ਪਤੀ ਪਤਨੀ ਰਾਰਾ ਸਵਾਮੀ ਸਾਤਸੰਗ ਬਾਬੇ ਦਾ ਬਿਆਸ ਦਾ ਸਾਤਸੰਗ ਸੌਣ ਕੇ ਆ ਰਹੇ ਆਪਣੇ ਪਿੰਡ ਘਾਡੇ ਘਟਵਾਲ ਨੂੰ ਜਾ ਰਹੇ ਸੀ ਬਸਟਾਨ ਦੇ ਬਿਲਕੁਲ ਉੱਪਰ ਇਹ ਐਕਸੀਡੈਂਟ ਹੋਇਆ ਰੇਖਾ ਰਾਣੀ ਜੀ ਦੀ ਮੌਕੇ ਤੇ ਮੌਤ ਹੋ ਗਈ ਅਤੇ ਉਹਦਾ ਪਤੀ ਜਿਹੜਾ ਜਗਮੋਹ ਸਿੰਘ ਉਹਦੇ ਸੱਟਾਂ ਲੱਗੀਆਂ ਉਹਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਬਾਕੀ ਅਗਨੀਹਰੀ ਕਾਰਵਾਈ ਜੋ ਵੀ ਉਹ ਵਾਰਸਾ ਦੇ ਆਉਂਤੇ ਜਿੱਦਾਂ ਵੀ ਕੈਨਕੂ ਹੋਏਗੀ